ਆ ਵਧੀਆ ਪਿੰਡਾਂ 'ਚ ਮਾਹੌਲ ਹੈ, ਖੁਸ਼ ਮੂਡ 'ਚ ਅਸੀਂ ਫਿਰਨ ਡਏ ਆ। ਉਹਨਾਂ ਲੀਡਰਾਂ ਵੇਖੋ ਮੂੰਹ ਸਿੱਕਰੀ ਜੰਮੀ ਪਈ ਆ, ਹਾਏ ਤੋਬਾ ਹੋਣ ਡਈ ਹੈ। ਅਸੀਂ ਤਾਂ ਖੁਸ਼ੀ ਖੁਸ਼ਹਾਲੀ, ਲੋਕਾਂ ਦਾ ਇੰਨਾ ਪਿਆਰ ਉਤਸ਼ਾਹ ਮਿਲ ਰਿਹਾ। ਆ ਦੇਖੋ ਪਿੰਡਾਂ 'ਚ ਕੀ ਬਣ।
ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਦਾਦੂਵਾਲ 'ਚ ਖੜੇ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਚਾਰ ਹਲਕਿਆਂ ਦੇ ਵਿੱਚ ਵੀਹ ਨਵੰਬਰ ਨੂੰ ਜਿਮਣੀ ਚੋਣਾਂ ਹੋਣੀਆਂ ਹਨ। ਉਹਨਾਂ ਵਿੱਚੋਂ ਇੱਕ ਹਲਕਾ ਡੇਰਾ ਬਾਬਾ ਨਾਨਕ ਹੈ, ਜਿਸ ਵਿੱਚ ਸਾਰੀਆਂ ਪਾਰਟੀਆਂ ਵੱਲੋਂ, ਜਿਸ ਵਿੱਚ ਆਮ ਆਦਮੀ ਪਾਰਟੀ, ਕਾਂਗਰਸ ਜਾਂ ਬੀਜੇਪੀ ਦੀ ਗੱਲ ਕਰੀਏ, ਆਪੋ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਤੋਂ ਸਾਡੇ ਨਾਲ ਮੌਜੂਦ ਸਨ ਜੀ ਆਮ ਆਦਮੀ ਪਾਰਟੀ ਦੇ ਉਮੀਦਵਾਰ, ਇੱਥੋਂ ਦੇ ਹਲਕਾ ਇੰਚਾਰਜ ਸਰਦਾਰ ਗੁਰਦੀਪ ਸਿੰਘ ਰੰਧਾਵਾ, ਜਿਹੜੇ ਕਿ ਕੌਨਫੀਡੈਂਟ ਨਜ਼ਰ ਆ ਰਹੇ ਹਨ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਏਗੀ। ਉਹਨਾਂ ਕਿਹਾ ਕਿ ਮਸੀਹ ਭਾਈਚਾਰਾ, ਜੋ ਕਿ ਕਾਂਗਰਸ ਦੀ ਅਕਸਰ ਸਪੋਰਟ ਕਰਦਾ ਰਿਹਾ ਹੈ, ਉਹ ਵੀ ਆਮ ਆਦਮੀ ਪਾਰਟੀ ਨਾਲ ਖੜਾ ਹੈ। ਇਸ ਪਿੰਡ ਦੇ ਵੱਖ-ਵੱਖ ਪਤਵੰਤੇ ਸੱਜਣਾਂ ਨਾਲ ਗੱਲਬਾਤ ਹੋਈ ਹੈ, ਜਿਨ੍ਹਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਕੀਤੇ ਹੋਏ ਵਾਅਦੇ ਪੂਰੇ ਕੀਤੇ ਹਨ, ਜਿਨ੍ਹਾਂ ਤੋਂ ਪ੍ਰਭਾਵਿਤ ਹੋ ਕੇ ਲੋਕ ਆਮ ਆਦਮੀ ਪਾਰਟੀ ਨਾਲ ਜੁੜੇ ਹਨ ਅਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਏਗੀ।
ਹੁਣ ਸਾਨੂੰ ਦੇਖ ਪਿਆ, ਅਗਲਾ ਤਾਂ ਸਮਾਂ ਦੇਖ ਪਿਆ, ਉਹ ਵੀ ਰਹਿ ਪਏ ਨੇ। ਜਦੋਂ ਘਰ ਦੇ ਜਿਹੜੇ ਲੀਡਰ ਦੇ ਨਾਲ ਹੀ ਬੰਦੇ ਚੱਲਦੇ ਹੋਣ, ਜਦੋਂ ਉਹੀ ਇੱਕ ਇੱਕ ਕਰਕੇ ਗੱਡੀ ਚੋਂ ਨਿਕਲਣ ਲੱਗ ਪਏ ਤਾਂ ਬੱਸ ਇੱਕ ਇੱਕ ਕਰਦੇ ਮੁੜ ਕੇ ਸਾਰੀ ਬੱਸ ਖਾਲੀ ਹੋ ਜਾਂਦੀ। ਮੈਨੂੰ ਲੱਗਦਾ ਹੁਣ ਵਾਲੇ ਦੋ ਚਾਰ ਦਿਨਾਂ 'ਚ ਸਾਰੀ ਗੱਡੀਆਂ ਖਾਲੀ ਹੋ ਜਾਣੀਆਂ ਆ। ਮੈਨੂੰ ਇੱਕ ਪ੍ਰੋਗਰਾਮ 'ਚ ਮੈਂ ਵੀ ਅੱਗੋਂ ਇੱਧਰੋਂ ਮੈਂ ਆਉਂਦਾ ਸੀਗਾ, ਉੱਧਰੋਂ ਉਹ ਆਉਂਦਾ ਸੀਗਾ। ਆ ਮੋਮਨਪੁਰ ਪਿੰਡ ਹੈ ਛੋਟਾ ਜਿਹਾ ਰੂੜੇ ਲਾਗੇ, ਇੱਧਰੋਂ ਮੈਂ ਆਉਂਦਾ ਸੀ, ਉੱਧਰੋਂ ਉਹ ਆਉਂਦਾ। ਤਾਂ ਮੈਂ ਫਿਰ ਕੱਲੀਆਂ ਕੱਲੀਆਂ ਗੱਡੀਆਂ ਚੈੱਕ ਕੀਤੀਆਂ। ਨਿਗਾਹ ਤਾਂ ਮੇਰੀ ਵੀ ਬੜੀ ਆ ਨਾ, ਮੈਂ ਵੀ ਕੱਲੀ ਕੱਲੀ ਗੱਡੀ ਚੈੱਕ ਕੀਤੀ। ਦੋ ਬੰਦੇ ਹਲਕੇ ਦੇ ਗੱਡੀ 'ਚ ਸੀ ਸਿਰਫ, ਜਿਹੜੇ ਦੋ ਬੰਦੇ ਵੀ ਆ ਉੱਧਰ ਦੇ। ਉਹ ਕਿਉਂ ਬਿਠਾਏ ਨੇ ਦੋ? ਉਹਨਾਂ ਤੇ ਵੀ ਖਤਰਾ ਹੈ ਕਿ ਕਿਸੇ ਵੇਲੇ ਵੀ ਉਡਾਰੀ ਮਾਰ ਸਕਦੇ ਨੇ। ਉਹਨੂੰ ਇਹ ਹੈ ਕਿ ਇਹ ਵੀ ਨਾ ਕਿਤੇ ਉਡਾਰੀ ਮਾਰ ਜਾਣ, ਦੋ ਵੀ ਨਾ ਨਿਕਲ ਜਾਣ ਹੱਥ ਚੋਂ। ਹੁਣ ਚੌਵੀ ਘੰਟੇ ਉਹਨਾਂ ਬੰਦਿਆਂ ਨੂੰ ਆਪਣੀ ਗੱਡੀ 'ਚ ਬਿਠਾ ਕੇ ਰੱਖਦਾ। ਇਹ ਹੋਣ ਡਿਆ ਡੇਰਾ ਬਾਬਾ ਨਾਨਕ 'ਚ। ਕਿਉਂ ਹੋਣ ਡਿਆ?
ਬੜਾ ਵਧੀਆ ਪਿੰਡਾਂ 'ਚ ਮਾਹੌਲ ਹੈ, ਖੁਸ਼ ਮੂਡ 'ਚ ਅਸੀਂ ਫਿਰਨ ਡਏ ਆ। ਉਹਨਾਂ ਲੀਡਰਾਂ ਵੇਖੋ ਮੂੰਹ ਸਿੱਕਰੀ ਜੰਮੀ ਪਈ ਆ, ਹਾਏ ਤੋਬਾ ਹੋਣ ਡਈ ਹੈ। ਅਸੀਂ ਤਾਂ ਖੁਸ਼ੀ ਖੁਸ਼ਹਾਲੀ, ਲੋਕਾਂ ਦਾ ਇੰਨਾ ਪਿਆਰ ਉਤਸ਼ਾਹ ਮਿਲ ਰਿਹਾ। ਆ ਦੇਖੋ ਪਿੰਡਾਂ 'ਚ ਕੀ ਬਣਿਆ। ਤੁਸੀਂ ਅੱਜ ਪਿੰਡਾਂ 'ਚ ਹੀ ਘੁੰਮਣ ਡਏ ਹੋ। ਬੜਾ ਲੋਕਾਂ ਵੋਟਾਂ ਨੂੰ ਵੀਹ ਤਰੀਕ ਨੂੰ ਲੈ ਕੇ ਬੇਸਬਰੀ ਨਾਲ ਉਡੀਕ ਜਿਹੜੀ ਹੈ ਲੋਕ ਕਰ ਰਹੇ ਨੇ। ਕਹਿੰਦਾ ਜੀ ਕ੍ਰਿਸਚਨ ਭਾਰੇ ਭਾਈਚਾਰੇ ਨੇ ਫੈਸਲਾ ਕਰ ਲਿਆ। ਉਹ ਕਹਿੰਦੇ ਜਿੱਤਣਾ ਤਾਂ ਤੁਸੀਂ ਹੈਗਾ ਹੀ ਆ, ਜਿਹੜੀ ਵੱਡੀ ਲੀਡ ਉਹ ਸਾਰੀ ਕ੍ਰਿਸਚਨ ਭਾਈਚਾਰੇ ਦੀ ਹੈ।
ਜੋ ਹਾਲਾਤ ਤੁਹਾਨੂੰ ਪਤਾ ਪਿਛਲੀਆਂ ਪਾਰਟੀਆਂ ਨੇ ਕੀਤੇ ਨੇ, ਐਡੀ ਵੱਡੀ ਮਿਨਿਸਟਰੀ ਰਹਿੰਦਿਆਂ ਹੋਇਆਂ ਵੀ ਮਤਲਬ ਇਹ ਹਲਕੇ ਦੇ ਹਾਲਾਤ ਜਿਹੜੇ ਨੇ ਬਹੁਤ ਜ਼ਿਆਦਾ ਤੁਹਾਨੂੰ ਪਤਾ ਵਿਗੜੇ ਹੋਏ ਨੇ।
ਗੁੰਡਾ ਰਾਜ ਚੱਲਿਆ, ਬੜੇ ਲੋਕਾਂ ਦੇ ਪਰਚੇ ਹੋਏ ਨੇ। ਤੇ ਦੇਖੋ, ਜਦੋਂ ਦੀ ਆਮ ਆਦਮੀ ਪਾਰਟੀ ਆਈ ਆ ਤੇ ਲੋਕਾਂ ਨੇ ਚੈਨ ਦੇ ਨਾਲ ਘਰਾਂ 'ਚ ਬੈਠੇ ਨੇ, ਅਮਨ ਸ਼ਾਂਤੀ ਦੇ ਨਾਲ ਕੰਮ ਆਉਂਦੇ ਨੇ, ਪ੍ਰਸ਼ਾਸਨ ਵਧੀਆ ਕੰਮ ਕਰਦਾ ਪਿਆ। ਤੇ ਅਸੀਂ ਇਹ ਉਮੀਦ ਕਰਦੇ ਹਾਂ ਕਿ ਚਲੋ ਪਿਛਲੀ ਵਾਰ ਜਿਹੜੀ ਗਲਤੀ ਹੋਈ ਹੈ, ਉਹ ਆਪਾਂ ਗਲਤੀ ਦੋਹਰੇ ਨਾ ਦੁਹਰਾਈਏ, ਸਰਦਾਰ ਗੁਰਦੀਪ ਸਿੰਘ ਦੇ ਹੱਕ 'ਚ ਲੀਡ ਨਾਲ ਜਿਤਾ ਕੇ ਤੇ ਉਹਨਾਂ ਨੂੰ ਆਪਾਂ ਵਿਧਾਨ ਸਭਾ 'ਚ ਭੇਜੀਏ ਤਾਂ ਜੋ ਆਪਣੇ ਹਲਕੇ ਦੀ ਤਰੱਕੀ ਹੋ ਸਕੇ।
ਰਵਿੰਦਰ ਸਿੰਘ ਜੀ। ਵੀ ਸਾਡੇ ਵੱਲੋਂ ਤਾਂ ਫੁੱਲ ਆਪਣੀ ਹੈਗੀ ਹਮਾਇਤ ਪੂਰੀ ਆ ਪਿੰਡ ਦੀਆਂ, ਭਾਵੇਂ ਅਸੀਂ ਕਿਹਾ ਗਿਣ ਕੇ ਲੈ ਲਓ ਸਾਡੇ ਕੋਲ ਵੋਟਾਂ, ਗਿਣ ਕੇ ਦਿਆਂਗੇ। ਬਾਕੀ ਇਲਾਕੇ ਦਾ ਮਾਹੌਲ ਬਹੁਤ ਵਧੀਆ ਹੈ, ਪਿੰਡ ਦੇ ਲੋਕ, ਇਲਾਕੇ ਦੇ ਲੋਕ ਖੁਸ਼ ਹੈ। ਕੁਛ ਉਹਦੀਆਂ ਗਾਲਾਂ ਗੁਲਾਂ ਦਾ ਥੋੜ੍ਹਾ ਚੱਕਰ ਕਰਕੇ ਲੋਕ ਥੋੜ੍ਹਾ ਮਾਹੌਲ ਵਿਗਾੜਦੇ ਆ, ਤਾਂ ਕਰਕੇ ਆਮ ਪਾਰਟੀ ਨੂੰ ਜ਼ਿਆਦਾ ਸਪੋਰਟ ਹੈ। ਸਾਡੇ ਪਿੰਡ ਬਾਰੇ ਹੀ ਬੋਲ ਰਹੇ ਸੀ, ਅਸੀਂ ਖੁਦ ਬੋਲ ਰਹੇ ਹਾਂ, ਠੋਕ ਦਿਆਂਗੇ ਜਵਾਬ ਦਾ, ਤੇ ਜਦੋਂ ਅਸੀਂ ਠੋਕ ਕੇ ਜਵਾਬ ਦਿਆਂਗੇ ਤੇ ਰਿਜ਼ਲਟ ਤੁਹਾਡੇ ਸਾਹਮਣੇ ਹੀ।
ਅੱਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਪਿੰਡ ਦਾਦੂਵਾਲ ਵਿੱਚ ਮੀਟਿੰਗ ਕਰ ਰਹੇ ਸੀ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਸਿਖਰਾਂ ਤੇ ਚੱਲ ਰਹੀ ਆ ਤੇ ਅਸੀਂ ਸਾਰਾ ਪੁਰਜ਼ੋਰ ਕਰਕੇ ਸਿਖਰਾਂ ਤੇ ਪਹੁੰਚਾਵਾਂਗੇ ਤੇ ਬਹੁਤ ਵੱਡੀ ਲੀਡ ਨਾਲ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਨੂੰ ਜਿਤਾਵਾਂਗੇ।
ਸਾ ਵਾਹਿਗੁਰੂ ਜੀ ਕੀ ਫਤਿਹ। ਦੇਖੋ ਭਾਜੀ, ਆਮ ਪਾਰਟੀ ਦਾ ਬਹੁਤ ਹੀ ਵਧੀਆ ਕੰਮ ਚੱਲ ਰਿਹਾ ਜੇ। ਇੱਕ ਤੇ ਤੁਸੀਂ ਜੇ ਕਾਂਗਰਸ ਦੀ ਗੱਲ ਕਰੋ ਤੇ ਉਹਨਾਂ ਦਾ ਇੱਕ ਮਤਲਬ ਪਰਿਵਾ- ਪਰਿਵਾਰਵਾਦ ਆ ਰਿਹਾ ਵਾ, ਲੋਕ ਇਹ ਤੋਂ ਵੀ ਨਾਰਾਜ਼ ਹੋਏ ਆ ਵੀ ਕਦੀ ਆਪ ਬਣ ਕੇ ਜਾਂ ਲੜਕੇ ਨੂੰ ਜਾਂ ਉਹਦੀ ਘਰ ਦੀ ਨੂੰ ਮਤਲਬ ਉਹਨਾਂ ਨੇ ਦੇ ਦਿੱਤੀ ਸੀਟ, ਇਹ ਤੋਂ ਹੀ ਜ਼ਿਆਦਾ ਲੋਕ ਨਾਰਾਜ਼ ਆ। ਬਾਕੀ ਆਮ ਪਾਰਟੀ ਦਾ ਤੁਹਾਨੂੰ ਪਤਾ ਹੀ ਹੈ ਕੰਮ ਵੇਖ ਲਓ, ਸ਼ੁਰੂ ਤੋਂ ਲੋਕਾਂ ਦੇ ਘਰਾਂ ਦਾ ਬਿਜਲੀ ਮਾਫ, ਹੋਰ ਕਈ ਆਪਣੇ ਸੁਵਿਧਾ ਮਿਲੀਆਂ ਵਾ, ਇਸ ਕਰਕੇ ਮਤਲਬ ਲੋਕਾਂ ਦਾ ਰੁਝਾਨ ਜ਼ਿਆਦਾ ਆਮ ਪਾਰਟੀ ਵੱਲ ਆ ਤੇ ਸਾਨੂੰ ਇਸ ਵਾਰ ਹੈ ਵੀ ਗੁਰਦੀਪ ਸਿੰਘ ਬਹੁਤ ਵੱਡੀ ਐਰਕਾ ਜਿੱਤ ਪ੍ਰਾਪਤ ਕਰੇਗਾ।